ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ, ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦਾ ਕੱਪੜਛਾਣ ਪ੍ਰੋਗਰਾਮ ਕਰਾਂਗੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਜਨਮ ਦਿਨ ਤੇ, ਜਿਹੜਾ ਕਿ ਅੱਜ ਅਸੀਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ, ਜਿਹੜੇ ਭਾਰਤ ਦੇ ਸੰਵਿਧਾਨ ਰਚੇਤਾ, ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਪਰ ਇਸ ਦੇ ਵਿੱਚ ਇਹ ਕੱਪੜਛਾਣ ਜ਼ਰੂਰੀ ਕਰਨਾ ਹੋਵੇਗਾ, ਕਿਉਂਕਿ ਕੱਲ੍ਹ ਖਾਲਸੇ ਦਾ ਜਨਮ ਦਿਨ ਸੀ 13 ਅਪ੍ਰੈਲ ਨੂੰ, ਜਿੱਥੇ ਜਦੋਂ ਕਿ ਖੰਡੇ ਬਾਟੇ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੰਡੇ ਬਾਟੇ ਦਾ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਤਿਆਰ ਕਰਕੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨੋ ਉਹਦਾ ਉਚਾਰ ਕੇ ਗੁਰਬਾਣੀ ਦੀਆਂ ਤੁਕਾਂ ਤੇ ਨਾਲ ਹੀ ਜਾਤ ਭਰ ਪਾਤਾਂ ਮਿਟਾ ਕੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਸੀ, ਖਾਲਸਾ ਫੌਜ ਤਿਆਰ ਕੀਤੀ ਸੀ। ਪਰ 14 ਅਪ੍ਰੈਲ ਨੂੰ ਅਸੀਂ ਸਾਰੇ ਡਾਕਟਰ ਭੀਮ ਰਾਓ ਅੰਬੇਡਕਰ ਦਾ ਜਨਮ ਦਿਨ ਮਨਾਉਂਦੇ ਹਾਂ। ਪਰ ਅਸੀਂ ਥੋੜ੍ਹਾ ਪਿਛੋਕੜ ਵੱਲ ਜਾਈਏ, ਕਿਉਂਕਿ ਡਾਕਟਰ ਭੀਮ ਰਾਓ ਅੰਬੇਡਕਰ ਜਿਹੜੇ ਕਿ ਉਸ ਸਮੇਂ ਜਿਹੜਾ ਕਿ ਛੂਤ ਪ੍ਰਥਾ ਬਹੁਤ ਜ਼ਿਆਦਾ ਸੀ, ਉਸ ਸਮੇਂ ਉਹ ਪੜ੍ਹੇ, ਵੱਡੇ ਹੋਏ, ਪੜ੍ਹੇ ਤਾਂ ਕਿਹੜੇ ਹਾਲਾਤਾਂ 'ਚ ਪੜ੍ਹੇ, ਕਿਉਂਕਿ ਉਹਨਾਂ ਨੂੰ ਜਦੋਂ ਦੱਸਦੇ ਆ ਵੀ ਜਦੋਂ ਉਹਨਾਂ ਦੀ ਸਕੂਲ ਕਲਾਸ ਸੀ ਲੱਗਦੀ ਤਾਂ ਉਹਨਾਂ ਨੂੰ ਬਾਹਰ ਬਿਠਾ ਦਿੱਤਾ ਜਾਂਦਾ ਸੀ। ਜਿਸ ਹੱਥ ਨੂੰ ਉਹ ਭਾਂਡੇ ਨੂੰ ਹੱਥ ਲਗਾ ਲੈਂਦੇ ਸੀ, ਜਿਹੜਾ ਹੈਗਾ ਭਾਂਡਾ ਭ੍ਰਿਸ਼ਟਿਆ ਜਾਂਦਾ ਸੀ, ਜਾਣੀ ਕਿ ਉਹਨੂੰ ਇਸ ਤਰ੍ਹਾਂ ਦੇ ਪ੍ਰੈਸ਼ਰ ਦੇ ਵਿੱਚ ਲਾਈਟ ਦੀ ਰੋਸ਼ਨੀ ਵੀ ਨਹੀਂ ਸੀ ਤੇ ਉਹ ਮੋਮਬੱਤੀ ਦੇ ਅੱਗ ਦੇ ਸਹਾਰੇ ਪੜ੍ਹੇ। ਪਰ ਪੜ੍ਹੇ ਇੰਨੇ ਕਿ ਉਹਨਾਂ ਨੂੰ ਵੱਡੇ ਵੱਡੇ ਜਿਹੜੇ ਹੈਗੇ ਆ ਬ੍ਰਾਹਮਣਵਾਦੀ ਸੋਚ ਵਾਲੇ, ਉਹਨਾਂ ਨੂੰ ਜਦੋਂ ਦੇਸ਼ ਆਜ਼ਾਦ ਹੋਇਆ ਉਸ ਸਮੇਂ ਜਿਹੜਾ ਹੈਗਾ ਸੰਵਿਧਾਨ ਰਚਾਉਣ ਲਈ ਹੋਰ ਕੋਈ ਨਹੀਂ ਮਿਲਿਆ। ਡਾਕਟਰ ਭੀਮ ਰਾਓ ਅੰਬੇਡਕਰ ਤੋਂ ਹੀ ਜਿਹੜਾ ਸੰਵਿਧਾਨ ਆ ਦੇਸ਼ ਦਾ ਉਹ ਲਿਖਵਾਉਣਾ ਪਿਆ, ਕਿਉਂਕਿ ਉਹਨਾਂ ਦੇ ਨਾਪ ਦਾ ਉਹ ਇੰਨੇ ਪੜ੍ਹੇ ਸੀ ਤੇ ਉਹਨਾਂ ਦੇ ਜਿਹੜੀ ਪੜ੍ਹਾਈ ਦੇ ਬਰਾਬਰ ਕਿਸੇ ਦੀ ਆਗੂ ਦੀ ਪੜ੍ਹਾਈ ਨਹੀਂ ਸੀ। ਅਸੀਂ ਪਿਛੋਕੜ ਵੱਲ ਜਾਈਏ, ਡਾਕਟਰ ਭੀਮ ਰਾਓ ਅੰਬੇਡਕਰ ਨੇ 1930 ਦੇ ਵਿੱਚ ਤਾਣ ਲਿਆ ਸੀ, ਕਿਉਂਕਿ ਜਿਹੜਾ ਬ੍ਰਾਹਮਣ ਧਰਮ ਆ, ਹਿੰਦੂ ਧਰਮ ਆ, ਉਹਦੇ ਵਿੱਚ ਜਿਹੜਾ ਹੈਗਾ ਬਹੁਤ ਜ਼ਿਆਦਾ ਛੂਆਛਾਤ ਆ। ਉਹ ਪੜ੍ਹ ਲਿਖ ਕੇ ਵੀ, ਵਿਦੇਸ਼ਾਂ ਤੋਂ ਪੜ੍ਹਾਈ ਕਰਕੇ ਵੀ, ਡਿਗਰੀਆਂ ਕਰਕੇ ਜਦੋਂ ਭਾਰਤ ਆਇਆ ਤਾਂ ਉਹਨਾਂ ਨੇ ਇਹ ਤਾਣ ਲਿਆ ਵੀ ਕਿਉਂਕਿ ਜਿਹੜੇ ਹੈਗੇ ਆ ਦੱਬੇ ਕੁਚਲੇ ਲੋਕ ਆ, ਉਹਨਾਂ ਨੂੰ ਉੱਚਾ ਚੱਕਣ ਲਈ ਅਜਿਹਾ ਉਹਨਾਂ ਨੂੰ ਪਲੇਟਫਾਰਮ ਦਵਾਇਆ ਜਾਵੇ ਤਾਂ ਕਿ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਛੂਆਛੂਤ, ਜਿਹੜਾ ਲੋਕ ਨਫ਼ਰਤ ਕਰਦੇ ਆ ਉਹਨਾਂ ਤੋਂ, ਉਹਨਾਂ ਦਾ ਜੀਵਨ ਪੱਧਰ ਉੱਚਾ ਚੱਕਿਆ ਜਾਵੇ। ਡਾਕਟਰ ਭੀਮ ਰਾਓ ਅੰਬੇਡਕਰ ਨੇ 1930 ਦੀ ਜਿਹੜਾ ਹੈਗਾ ਤਾਣਿਆ ਹੋਇਆ ਤੇ ਉਹਨਾਂ ਨੇ 1936 ਦੇ ਵਿੱਚ ਪੂਰਾ ਕਰਨ ਲੱਗੇ ਸੀ, ਤਾਂ ਉਹਨਾਂ ਨੇ ਉਸ ਸਮੇਂ ਜਿਹੜਾ ਹੈਗਾ ਸਾਰੇ ਧਰਮਾਂ ਦਾ ਅਧਿਐਨ ਕੀਤਾ, ਜਿਹਦੇ ਵਿੱਚ ਸਿੱਖ ਧਰਮ ਉਹਨਾਂ ਨੂੰ ਜਿਹੜਾ ਹੈਗਾ ਬਹੁਤ ਵਧੀਆ ਲੱਗਿਆ, ਕਿਉਂਕਿ ਸਿੱਖ ਧਰਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਜਾਤ ਪਾਤ ਧਰਮ ਸਾਰੇ ਮਿਟਾ ਦਿੱਤੇ ਸੀ। ਉਸਨੇ ਕਿਹਾ ਸੀ ਜਿਹੜਾ ਸਿੱਖ ਧਰਮ ਆ ਇਹ ਖਾਲਸਾ ਹੋਏਗਾ, ਇਹਦੇ ਵਿੱਚ ਕੋਈ ਊਚ ਨੀਚ ਨਹੀਂ, ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ ਦੇ ਗੁਰਬਾਣੀ ਤੋਂ ਪ੍ਰਭਾਵਿਤ ਹੋ ਕੇ ਡਾਕਟਰ ਭੀਮ ਰਾਓ ਅੰਬੇਡਕਰ ਨੰਬਰ 1 ਤੇ ਜਿਹੜਾ ਇਸ ਧਰਮ ਨੂੰ ਜਿਹੜਾ ਹੈਗਾ ਚਾਹੁਣ ਲੱਗਾ ਤੇ 2 ਨੰਬਰ ਤੇ ਉਹ ਬੁੱਧ ਧਰਮ ਉਸਨੇ ਉਹਦਾ ਜਿਹੜਾ ਪੂਰਾ ਪੜਚੋਲ ਕੀਤੀ। ਸਭ ਤੋਂ ਪਹਿਲਾਂ ਡਾਕਟਰ ਭੀਮ ਰਾਓ ਅੰਬੇਡਕਰ ਨੇ ਐਲਾਨ ਕਰ ਦਿੱਤਾ ਕਿ ਉਹ ਜਿਹੜਾ ਹੈਗਾ ਸਿੱਖ ਧਰਮ ਜੁਆਇਨ ਕਰੇਗਾ ਤੇ ਉਹਨਾਂ ਨੇ 1937 ਦੇ ਵਿੱਚ ਜਦੋਂ ਡਾਕਟਰ ਭੀਮ ਰਾਓ ਅੰਬੇਡਕਰ ਨੇ ਇਸ ਸੰਬੰਧੀ ਅੰਮ੍ਰਿਤਸਰ ਵਿਖੇ ਕਾਨਫਰੰਸ ਕੀਤੀ ਸਿੱਖ ਧਰਮ ਬਾਰੇ ਦੱਸਣ ਲਈ ਦੱਬੇ ਕੁਚਲੇ ਲੋਕਾਂ ਨੂੰ ਵੀ ਸਿੱਖ ਧਰਮ ਇੱਕ ਜਿਹੜਾ ਹੈਗਾ ਸੂਆ ਸੂਦਰ ਤੋਂ ਰਹਿਤ ਹੈ ਤੇ ਇਸ ਨੂੰ ਕਿਉਂ ਨਾ ਅਪਣਾਇਆ ਜਾਵੇ। ਤਾਂ ਬਾਅਦ ਦੇ ਵਿੱਚ ਉਹਨਾਂ ਨੇ ਭਾਵੇਂ ਕਿ ਜਿਹੜੇ ਉੱਥੋਂ ਦੇ ਜਿਹੜੇ SGPC ਸੀ, ਜਿਹੜੇ ਕਾਬਜ਼ ਸੀ, ਉਹਨਾਂ ਲੋਕਾਂ ਨੇ ਜਿਹੜਾ ਹੈਗਾ ਸਵਾਗਤ ਕੀਤਾ, ਪਰ ਠੰਡੇ ਮਨ ਨਾਲ ਕੀਤਾ, ਕਿਉਂਕਿ ਉਹਨਾਂ ਨੂੰ ਫਿਕਰ ਪੈ ਗਿਆ ਸੀ ਵੀ ਇਹ ਤੇਜ਼ ਤਰਾਰ ਵਿਅਕਤੀ ਜੇਕਰ ਇਸ ਧਰਮ ਤੇ ਆ ਜਾਏਗਾ ਤਾਂ ਇਹ ਲੋਕ ਜਿਹੜੇ ਹੈਗੇ ਆ ਸਾਡੇ ਉੱਪਰ ਬੈਠ ਜਾਣਗੇ। ਇਸੇ ਤਰ੍ਹਾਂ ਹੀ ਉਧਰ ਦਿੱਲੀ ਦੇ ਵਿੱਚ ਮਹਾਤਮਾ ਗਾਂਧੀ ਹੋਰੀ ਜਿਹੜੇ ਕਿ ਅਛੂਤ ਜਿਹੜੀ ਪ੍ਰਥਾ ਸੀ ਉਹਦੇ ਉਹ ਵਿਰੋਧ ਕਰਦੇ ਸੀ, ਉਹਦੇ ਵਿਰੁੱਧ ਸੀਗੇ, ਪਰ ਇਹ ਲੈ ਕੇ ਜਿਹੜਾ ਇਸ ਨੂੰ ਲੈ ਕੇ ਵੀ ਉਹ ਸਿੱਖ ਧਰਮ ਦੇ ਵਿੱਚ ਜਾ ਰਿਹਾ ਵਾ ਡਾਕਟਰ ਭੀਮ ਰਾਓ ਅੰਬੇਡਕਰ, ਉਹ ਬਹੁਤ ਚਿੰਤਤ ਸੀ, ਕਿਉਂਕਿ ਸਾਰਿਆਂ ਨੂੰ ਇਹ ਚਿੰਤਾ ਸੀ ਜੇਕਰ ਡਾਕਟਰ ਭੀਮ ਰਾਓ ਅੰਬੇਡਕਰ ਸਿੱਖ ਧਰਮ ਜੁਆਇਨ ਕਰ ਗਿਆ ਤਾਂ ਬਹੁ ਗਿਣਤੀ ਜਿਹੜੀ ਹੈਗੀ ਆ ਸਿੱਖਾਂ ਦੀ ਹੋ ਜਾਏਗੀ ਦੇਸ਼ ਦੇ ਵਿੱਚ, ਕਿਉਂਕਿ ਹਿੰਦੂ ਜਿਹੜੇ ਹੈਗੇ ਆ ਘੱਟ ਗਿਣਤੀ ਵਿੱਚ ਰਹਿ ਜਾਣਗੇ। ਇਸੇ ਕਾਰਨ ਹੀ ਦੱਸਦੇ ਆ, ਕਹਿੰਦੇ ਜਿਹੜੇ ਮਹਾਤਮਾ ਗਾਂਧੀ ਨੇ ਰਿਜ਼ਰਵੇਸ਼ਨ ਦਾ ਵਿਰੋਧ ਵੀ ਕੀਤਾ ਸੀ, ਵੀ ਭਾਣਾ ਉਹੀ ਵਾਪਰਿਆ ਜੋ ਮਹਾਤਮਾ ਗਾਂਧੀ ਹੁਣੀ ਜਾਂ ਦਿੱਲੀ ਤੇ ਬੈਠੇ ਜਿਹੜੇ ਉਹ ਹਿੰਦੂ ਧਰਮ ਵਾਲੇ ਲੋਕ ਜਿਹੜੇ ਉੱਚ ਕੋਟੀ ਦੇ ਆ ਉਹ ਚਾਹੁੰਦੇ ਸਨ। ਉਹ ਜਾ ਕੇ ਇੱਥੋਂ ਜਿਹੜਾ ਅੰਮ੍ਰਿਤਸਰ ਤੋਂ ਜਾ ਕੇ ਉਹਨਾਂ ਨੂੰ ਦਿੱਲੀ ਦੇ ਵਿੱਚ ਕੋਈ ਇੱਕ ਕਹਿੰਦੇ ਵੀ ਅਕਾਲੀ ਦਲ ਦਾ ਆਗੂ ਉਹਨਾਂ ਨੂੰ ਬੁਰਾ ਭਲਾ ਬੋਲਿਆ ਅਤੇ ਕਿਹਾ ਵੀ ਜੇਕਰ ਤੁਸੀਂ ਅਕਾਲ ਤਖਤ ਨੂੰ ਤੁਸੀਂ ਸੂਦਰ ਲੋਕ ਜਿਹੜੇ ਹੈਗੇ ਆ ਰਾਜਨੀਤੀ ਦਾ ਅੱਡਾ ਬਣਾਓਗੇ, ਅਸੀਂ ਉੱਥੇ ਅੰਮ੍ਰਿਤ ਨਹੀਂ ਛਕਣ ਦੇਣਾ। ਕਿਉਂਕਿ ਡਾਕਟਰ ਭੀਮ ਰਾਓ ਅੰਬੇਡਕਰ ਐਲਾਨ ਕਰ ਚੁੱਕੇ ਸਨ, ਕਿਉਂਕਿ ਵੀ ਉਹਨਾਂ ਨੇ ਕਿਹਾ ਸੀ ਮੇਰਾ 14 ਅਪ੍ਰੈਲ ਨੂੰ ਜਨਮ ਦਿਨ ਤੇ ਖਾਲਸੇ ਦਾ ਜਨਮ ਹੈਗਾ 13 ਅਪ੍ਰੈਲ ਨੂੰ, ਇਸ ਕਰਕੇ ਉਹ 14 ਅਪ੍ਰੈਲ ਨੂੰ ਪੂਰੀ ਜਿਹੜੇ ਦੇਸ਼ ਦੇ ਵਿੱਚ ਅੰਮ੍ਰਿਤ ਛਕਣਗੇ ਜਿਹੜੇ ਉਹ ਸੂਦਰ ਲੋਕ ਨੇ। ਤੇ ਇਸ ਕਰਕੇ ਜਿਹੜਾ ਹੈਗਾ ਕੁਝ ਸਿੱਖ ਆਗੂਆਂ ਵੱਲੋਂ ਉਹਨਾਂ ਦਾ ਵਿਰੋਧ ਕਰਨ ਤੇ ਡਾਕਟਰ ਭੀਮ ਰਾਓ ਅੰਬੇਡਕਰ ਨੇ ਜਿਹੜਾ ਹੈਗਾ ਆਪਣਾ ਜਿਹੜਾ ਮਨ ਆ ਉਹ ਫੇਰ ਲਿਆ, ਉਹ ਸਿੱਖ ਧਰਮ ਵਿੱਚ ਨਹੀਂ ਸ਼ਾਮਲ ਹੋਏ, ਤਾਂ ਉਹ ਬੁੱਧ ਧਰਮ ਉਹਨਾਂ ਨੇ ਜੁਆਇਨ ਕਰ ਲਿਆ। ਜਿਸ ਤੋਂ ਬਾਅਦ ਉਹਨਾਂ ਨੇ ਭਾਵੇਂ ਸੰਵਿਧਾਨ ਲਿਖਿਆ। ਅੱਜ ਦੇ ਲੋਕ ਜਿਹੜੇ ਕਿ ਕੱਟੜਪੰਥੀ ਆਪਣੇ ਆਪ ਨੂੰ ਸਮਝਦੇ ਨੇ, ਉਹ ਵਿਦੇਸ਼ਾਂ ਦੇ ਵਿੱਚ ਬੈਠ ਕੇ ਉਹ ਬਿਆਨ ਦਿੰਦੇ ਨੇ ਔਰ ਮੂਰਤੀਆਂ ਜਿਹੜੀਆਂ ਡਾਕਟਰ ਭੀਮ ਰਾਓ ਅੰਬੇਡਕਰ ਦੀਆਂ ਜਿਹੜੀਆਂ ਲੱਗੀਆਂ ਨੇ ਉਹਨਾਂ ਨੂੰ ਤੁੜਵਾ ਰਹੇ ਨੇ ਤੇ ਔਰ ਇਹ ਬਿਆਨ ਦਿੰਦੇ ਨੇ ਕਿ ਜਿਹੜੇ ਰਮਦਾਸੀਏ ਆ ਜਾਂ ਐਸਸੀ ਭਾਈਚਾਰਾ ਵਾ, ਦਲਿਤ ਸਮਾਜ ਆ, ਉਹਨਾਂ ਦਾ ਗੁਰੂ ਭੀਮ ਰਾਓ ਅੰਬੇਦਕਰ ਨਹੀਂ, ਉਹਨਾਂ ਦਾ ਗੁਰੂ ਤਾਂ ਗੁਰੂ ਰਵਿਦਾਸ ਨੇ। ਤੇ ਪਰ ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਕਿਉਂਕਿ ਤੁਹਾਡੀਆਂ ਸੌੜੀਆਂ ਸੋਚਾਂ ਕਰਕੇ ਹੀ ਪਹਿਲਾਂ ਜਿਹੜਾ ਸਿੱਖ ਧਰਮ ਪੂਰੇ ਦੇਸ਼ ਵਿੱਚ ਬਹੁ ਗਿਣਤੀ ਬਣਨਾ ਸੀ, ਉਹ ਹਟ ਗਿਆ, ਉਹ ਛੋਟਾ ਜਿਹਾ ਰਹਿ ਗਿਆ। ਉਸ ਤੋਂ ਬਾਅਦ ਜਿਹੜੇ ਹੋਰ ਕੱਟੜਵਾਦੀ ਲੋਕ ਨੇ, ਉਹਨਾਂ ਨੇ ਜਿਹੜਾ ਹੈਗਾ ਸੂਦਰ ਜਿਹੜਾ ਹੈਗਾ ਭਾਵ ਭੇਦ ਉਵੇਂ ਰੱਖਿਆ। ਕਿਉਂਕਿ ਜੇਕਰ ਅਸੀਂ ਉਹਨਾਂ ਦੀ ਗੱਲ ਕਰੀਏ, ਖਾਲਸਾ, ਜਿਵੇਂ ਕਿ ਖਾਲਿਸਤਾਨ ਕਹਿੰਦੇ ਨੇ, ਖਾਲਸਾ ਕੋਈ ਪਿੰਡ ਨਹੀਂ ਰਿਹਾ, ਕਿਉਂਕਿ ਹਰ ਇੱਕ ਪਿੰਡਾਂ ਦੇ ਵਿੱਚ ਉੱਚੀ ਜਾਤੀ, ਨੀਵੀਂ ਜਾਤੀ ਦਾ ਜਿਹੜਾ ਉਹ ਰੱਖਿਆ ਜਾ ਰਿਹਾ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਜਾਤ ਪਾਤ ਜਿਹੜਾ ਹੈਗਾ ਸਿੱਖ ਧਰਮ ਦੇ ਵਿੱਚੋਂ ਮਿਟਾ ਦਿੱਤਾ ਸੀ। ਕਿਉਂਕਿ ਅਜੇ ਤੱਕ ਬਹੁਤ ਸਾਰੇ ਪਿੰਡਾਂ ਦੇ ਵਿੱਚ ਦੋ ਦੋ ਧਰਮਸ਼ਾਲਾ ਨੇ, ਦਲਿਤਾਂ ਦੀਆਂ ਧਰਮਸ਼ਾਲਾਵਾਂ ਵੀ ਵੱਖਰੀਆਂ ਨੇ, ਦਲਿਤਾਂ ਦੀਆਂ ਸ਼ਮਸ਼ਾਨ ਘਾਟਾਂ ਵੀ ਵੱਖਰੀਆਂ ਨੇ। ਪਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਅਜੇ ਤੱਕ ਇਹ ਨਹੀਂ ਇਸ ਬਾਰੇ ਜਿਹੜਾ ਕਰ ਸਕੀ ਫੈਸਲਾ, ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਈ ਜਥੇਦਾਰ ਵੱਲੋਂ ਕੋਈ ਸਖਤੀ ਨਾਲ ਹੁਕਮਨਾਮਾ ਜਾਰੀ ਕੀਤਾ ਗਿਆ, ਜਿਸ ਕਾਰਨ ਧਰਮ ਪਰਿਵਰਤਨ ਹੋ ਰਿਹਾ ਹੈ। ਬਹੁਤ ਸਾਰੇ ਡੇਰਾਵਾਦ ਵੱਲ ਜਾ ਰਹੇ ਨੇ ਸਿੱਖ। ਇਸੇ ਕਾਰਨ ਹੀ ਜਿਹੜੇ ਹੈਗੇ ਆ ਬਹੁਤ ਸਾਰੇ ਪਿਛਲੇ ਦਿਨਾਂ ਦੇ ਵਿੱਚ ਧਰਮ ਪਰਿਵਰਤਨ ਹੋਇਆ, ਕ੍ਰਿਸਚੀਅਨ ਬਣ ਗਏ ਨੇ। ਪਰ ਇਹ ਚਿੰਤਾ ਦਾ ਵਿਸ਼ਾ ਹੈ, ਜੇਕਰ ਅਜਿਹੇ ਲੋਕਾਂ ਨੂੰ ਨੱਥ ਨਾ ਪਾਈ ਗਈ, ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਬੈਠ ਕੇ ਅਜਿਹੇ ਬਿਆਨ ਦਿੰਦੇ ਹਨ, ਕਿਉਂਕਿ ਇਸ ਨਾਲ ਸਿੱਖ ਧਰਮ ਵੱਧਦਾ ਫੁੱਲਦਾ ਨਹੀਂ, ਸਿੱਖ ਧਰਮ ਕੱਟੜਪੁਣੇ ਦੇ ਨਾਲ ਹੋਰ ਘਟ ਰਿਹਾ ਹੈ। ਭਾਵੇਂ ਕਿ ਇਹ ਵੀ ਇਤਿਹਾਸ ਗਵਾਹ ਹੈ, ਕਿਉਂਕਿ ਜਦੋਂ ਪਿਛਲੇ ਸਮੇਂ ਦੌਰਾਨ ਦੇਖਿਆ ਜਾਵੇ, ਜਦੋਂ ਕੋਈ ਹਿੰਦੂ ਘਰ ਦੇ ਵਿੱਚ ਇੱਕ ਪਹਿਲਾ ਜੇਠਾ ਬੱਚਾ ਪੈਦਾ ਹੁੰਦਾ ਸੀ, ਉਸ ਸਮੇਂ ਸਰਦਾਰ ਉਹਨੂੰ ਦਾੜ੍ਹੀ ਰਖਾਈ ਜਾਂਦੀ ਸੀ, ਸਰਦਾਰ ਰੱਖਿਆ ਜਾਂਦਾ ਸੀ, ਗੁਰੂ ਨਾਨਕ ਨੂੰ ਭੇਟ ਕੀਤਾ ਜਾਂਦਾ ਸੀ। ਪਰ ਇਹਨਾਂ ਲੋਕਾਂ ਦੀਆਂ ਜਿਹੜੀਆਂ ਇਹੋ ਜਿਹੀਆਂ ਸਾਜ਼ਿਸ਼ਾਂ ਕਰਕੇ, ਇਹੋ ਜਿਹੀ ਕੱਟੜਤਾ ਸੋਚ ਕਰਕੇ, ਉਹ ਵੀ ਜਿਹੜਾ ਹਿੰਦੂ ਸਿੱਖ ਜਿਹੜਾ ਹੈਗਾ ਪਾੜਾ ਪੰਜਾਬ 'ਚ ਵਧਿਆ ਵੀ ਨਹੀਂ, ਸਗੋਂ ਸਿੱਖਾਂ ਦੇ ਵਿੱਚੋਂ ਵੀ ਜਿਹੜਾ ਹੈਗਾ ਲੋਕ ਇਸੇ ਕਰਕੇ, ਕੱਟੜਤਾ ਕਰਕੇ ਜਿਹੜੇ ਹੈਗੇ ਆ ਹੋਰ ਧਰਮਾਂ ਦੇ ਵਿੱਚ ਜਾਣ ਲੱਗ ਪਏ ਨੇ। ਆਖਰ ਮੈਂ ਇਹੀ ਕਹੂੰਗਾ ਕਿ ਜੇਕਰ ਡਾਕਟਰ ਭੀਮ ਰਾਓ ਅੰਬੇਦਕਰ ਦਾ ਉਹ ਸਾਡੇ ਅਖੌਤੀ ਆਗੂ ਨਾ ਵਿਰੋਧ ਕਰਦੇ ਸਿੱਖ ਧਰਮ 'ਚ ਸ਼ਾਮਲ ਹੋਣ ਲਈ, ਤਾਂ ਅੱਜ ਸਿੱਖ ਧਰਮ ਦੁਨੀਆ ਦੇ ਵਿੱਚ ਨੰਬਰ 1, ਭਾਰਤ ਦੇ ਵਿੱਚ ਬਹੁ ਗਿਣਤੀ ਧਰਮ ਹੋਣਾ ਸੀ। ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਨਵੀਂ ਗੱਲ ਤੇ, ਨਵੇਂ ਮੁੱਦੇ ਤੇ ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।